ਤੋਂ ਬਾਅਦ ਕਰਨਾ ਫੋਨ। ਕਿਸੇ ਵੇਲੇ ਤੁਹਾਡਾ ਫੋਨ ਆਉਂਦਾ ਨੌਂ ਵਜੇ, ਤੇ ਮੈਂ ਉਦੋਂ ਫਿਰ ਉਹਨਾਂ ਦੀ ਹਾਜ਼ਰੀ ਲਾਉਂਦਾ ਉਹਨਾਂ ਵਰਕਰਾਂ ਦੀ, ਠੀਕ ਹੈ ਨਾ? ਵੀ ਮੈਂ ਤੁਹਾਡਾ ਫੋਨ ਲਾ ਕੇ ਸੁਣਾਂਗਾ ਤਾਂ ਉਹਨਾਂ ਦੇ ਜਿਹੜੇ ਵੀ ਬੰਦੇ ਫਿਰ ਉਹ ਚੰਗਾ ਨਹੀਂ ਸਮਝਦੇ ਹੈਗੇ, ਠੀਕ ਹੈ ਨਾ? ਤੇ ਤਕਰੀਬਨ ਦਸ ਵਜੇ ਤੋਂ ਬਾਅਦ ਹੀ ਲਾਓ ਜਦੋਂ ਵੀ ਫੋਨ ਲਾਉਣਾ, ਠੀਕ ਹੈ ਨਾ? ਤੋ ਇਹਨਾਂ ਦਿਨਾਂ ਵਿੱਚ ਮੈਂ ਦਸ ਵਜੇ ਤੋਂ ਸਾਰੇ ਕੋਈ ਵੀ ਦੁੱਖ ਤਕਲੀਫ ਹੈ ਤੁਸੀਂ ਸਪੈਸ਼ਲ ਦੱਸ ਸਕਦੇ ਆ, ਤੇ ਉਹਨਾਂ ਲਈ ਅੱਜ ਤੁਹਾਡੇ ਲਈ ਦੁਆ ਕੀਤੀ ਹੈ। ਕੋਈ ਵੀ ਦੁੱਖ ਤਕਲੀਫ ਹੈ ਤੁਸੀਂ ਦੱਸ ਸਕਦੇ ਆ। ਤੇ ਜਦੋਂ ਤੁਸੀਂ ਛੇ ਦਿਨ ਘਰ ਦੇ ਵਿੱਚ ਹੈਗੇ ਆ, ਤੁਸੀਂ ਕਿਹਨੂੰ ਦੱਸਣਾ ਹੈ? ਪ੍ਰਭੂ ਯਿਸੂ ਮਸੀਹ ਨੂੰ ਦੱਸਣਾ ਹੈ। ਮੈਂ ਪਿਛਲੇ ਐਤਵਾਰ ਦੱਸਿਆ ਨਾ, ਤੁਸੀਂ ਅੱਜ ਸੰਡੇ ਵਿੱਚ ਆ ਕੇ ਤੁਹਾਨੂੰ ਖੁਦਾ ਨੇ ਆਪਣੇ ਦਾਸ ਦੇ ਕੋਲ ਭੇਜਿਆ ਕਿ ਮਹਿਮਾ ਕਰੋ, ਗੀਤ ਭਜਨ ਗਾਓ, ਸਤੁਤੀ ਕਰੋ, ਮੇਰੇ ਤੋਂ ਮੰਗੋ ਤੇ ਆਪਣੀਆਂ ਜੋ ਰ- ਅਹ ਕਿਸੇ ਤਰ੍ਹਾਂ ਦੀਆਂ ਜੋ ਦੁੱਖ ਤਕਲੀਫ ਹੈਗੇ ਆ ਮੇਰੇ ਦਾਸ ਨੂੰ ਦੱਸੋ। ਸਾਰੇ ਬੋਲੋ ਹਾਲੇਲੂਇਆ। ਤਾਂ ਫਿਰ ਜਿਹੜਾ ਰੱਬ ਦਾ ਦਾਸ ਆ ਉਹ ਛੇ ਦਿਨ ਜਿਹੜਾ ਆ ਉਹ ਬਿਜੀ ਰਹਿੰਦਾ ਆ, ਠੀਕ ਹੈ ਨਾ? ਛੇ ਦਿਨ ਬਿਜੀ ਰਹਿੰਦਾ ਆ, ਪ੍ਰਾਰਥਨਾ ਕਰਨੀ ਰਹਿੰਦੀ, ਦੁਆ ਕਰਨੀ। ਔਰ ਖਾਸ ਕਰਕੇ ਉਦੋਂ ਫੋਨ ਲਾਉਣਾ ਆ ਕਿ ਜਦੋਂ ਕੋਈ ਅਹ, ਜ਼ਿਆਦਾ ਕੋਈ ਦੁੱਖ ਤਕਲੀਫ ਹੈਗੀ ਹੈ ਨਾ। ਸਾਰੇ ਬੋਲੋ ਹਾਲੇਲੂਇਆ। ਜਦੋਂ ਕੋਈ ਜ਼ਿਆਦਾ ਦੁੱਖ ਤਕਲੀਫ ਆ ਉਦੋਂ ਲਾਉਣਾ, ਕਿਉਂਕਿ ਜਦੋਂ ਆਪਾਂ ਅਹ, ਐਤਵਾਰ ਤੋਂ ਬਾਅਦ ਆਪਾਂ ਘਰਾਂ ਦੇ ਵਿੱਚ ਹੈਗੇ ਆ ਤਾਂ ਤੁਸੀਂ ਵਿਸ਼ਵਾਸ ਕਰਨਾ ਕਿ ਪ੍ਰਭੂ ਯਿਸੂ ਮਸੀਹ ਮੇਰੇ ਕੋਲ ਹੀ ਹੈਗਾ ਆ। ਸਾਰੇ ਬੋਲੋ ਹਾਲੇਲੂਇਆ। ਤੁਹਾਡੇ ਕੋਲ ਕੌਣ ਆ? ਪ੍ਰਭੂ ਯਿਸੂ ਮਸੀਹ ਜੀ ਆ, ਔਰ ਤੁਹਾਨੂੰ ਵਿਸ਼ਵਾਸ ਨਹੀਂ ਆ, ਠੀਕ ਹੈ ਨਾ? ਪ੍ਰਭੂ ਯਿਸੂ ਮਸੀਹ ਆਪਣੇ ਵਚਨ ਵਿੱਚ ਦੱਸਦੇ ਆ ਕਿ ਮੈਂ ਯੁੱਗ ਦੇ ਅੰਤ ਤੱਕ ਤੁਹਾਡੇ ਨਾਲ ਹੈਗਾ ਆ। ਸਾਰੇ ਬੋਲੋ ਹਾਲੇਲੂਇਆ। ਕੀ ਹੈ? ਪ੍ਰਭੂ ਯਿਸੂ ਕਹਿੰਦਾ ਮੈਂ ਯੁੱਗ ਦੇ ਅੰਤ ਤੱਕ ਤੁਹਾਡੇ ਨਾਲ ਹਾਂ, ਠੀਕ ਹੈ ਨਾ? ਜਾਓ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ, ਉਹਨਾਂ ਨੂੰ ਪਿਤਾ ਪੁੱਤ, ਠੀਕ ਹੈ, ਭੂਤਾਂ ਨੂੰ ਕੱਢੋ, ਮੁਰਦਿਆਂ ਨੂੰ ਜਿਵਾਲੋ, ਦੁਸ਼ਟ ਆਤਮਾ ਦੇ ਗ੍ਰਸਤਾਂ ਨੂੰ ਕੀ ਕਰੋ? ਆਜ਼ਾਦ ਕਰੋ। ਸਾਰੇ ਬੋਲੋ ਹਾਲੇਲੂਇਆ। ਸ਼ੈਤਾਨ ਜਿਹੜਾ ਬਹੁਤ ਚਲਾਕ ਹੈਗਾ ਆ, ਸ਼ੈਤਾਨ ਨੂੰ ਪਤਾ ਲੱਗ ਜਾਂਦਾ ਇਹ ਕੀ ਕਰਦਾ, ਜਦੋਂ ਐਤਵਾਰ ਚਰਚ ਵਿੱਚ ਗਏ ਆ ਨਾ ਤੇ ਇਹ ਇਹ ਬਰਕਤ ਲੈ ਕੇ ਆਏ ਆ, ਸਮਝੇ ਗੱਲ ਨੂੰ? ਇਹ ਬਰਕਤ ਲੈ ਕੇ ਆਏ ਆ ਔਰ ਇਹਨਾਂ ਲਈ ਭਵਿੱਖਬਾਣੀਆਂ ਕੀਤੀਆਂ ਗਈਆਂ, ਇਹਨਾਂ ਲਈ ਇਹਨਾਂ ਲਈ ਪ੍ਰਾਰਥਨਾ ਕੀਤੀਆਂ ਗਈਆਂ ਔਰ ਇਹਨਾਂ ਨੇ ਆਮੀਨ ਕਿਹਾ ਆ, ਤਾਂ ਇਹਨਾਂ ਨੂੰ ਸਾਰਿਆਂ ਨੂੰ ਮਿਲਣ ਵਾਲੀਆਂ ਆ। ਤਾਂ ਸ਼ੈਤਾਨ ਜਦੋਂ ਤੁਹਾਨੂੰ ਦੇਖਦਾ ਹੈ ਕਿ ਹੁਣ ਤੁਸੀਂ ਘਰ ਆ ਗਏ ਆ ਤੇ ਅੱਜ ਤਾਂ ਚਰਚ ਵਿੱਚ ਨਹੀਂ, ਅੱਜ ਮੈਂ ਫੜੂੰਗਾ ਇਹਨਾਂ ਨੂੰ, ਠੀਕ ਹੈ ਨਾ? ਉਹ ਵੀ ਤੁਹਾਨੂੰ ਕੀ ਕਰਦਾ ਹੈ? ਜਾਣ ਜਾਣ ਕੇ ਤੰਗ ਕਰਦਾ ਆ, ਠੀਕ ਹੈ ਨਾ? ਜੋ ਤੁਹਾਨੂੰ ਜਾਣ ਜਾਣ ਕੇ ਤੰਗ ਕਰਦਾ ਹੈ। ਤੇ ਦੂਸਰੀ ਗੱਲ ਹੈ, ਤੁਸੀਂ ਇਹ ਜਦੋਂ ਅਹ, ਪ੍ਰਾਰਥਨਾ ਕਰਦੇ ਆ, ਮਤਲਬ ਰੋਜ਼ ਤੁਸੀਂ ਘਰ ਵਿੱਚ ਦੁਆ ਕਰਦੇ, ਪ੍ਰਾਰਥਨਾ ਕਰਦੇ ਆ, ਤਾਂ ਇਹ ਵਿਸ਼ਵਾਸ ਕਰਨਾ ਕਿ ਸਾਡੀ ਪ੍ਰਾਰਥਨਾ ਨੂੰ ਕੀ ਹੈ, ਸੁਣੀ ਗਈ ਹੈ। ਸਾਰੇ ਬੋਲੋ ਹਾਲੇਲੂਇਆ, ਠੀਕ ਹੈ ਨਾ? ਔਰ ਪ੍ਰਭੂ ਯਿਸੂ ਮਸੀਹ ਨੇ ਹੱਥਾਂ ਵਿੱਚ ਕਿੱਲ ਠਿਕਾਇਆ, ਕੀ ਠਿਕਾਇਆ? ਕਿੱਲ ਠਿਕਾਇਆ।
ਸਿਰ ਤੇ ਕੰਡਿਆਂ ਦਾ ਤਾਜ ਠੋਕਿਆ ਗਿਆ ਆ, ਉਹਤੇ ਨੇਜਾ ਮਾਰਿਆ ਗਿਆ ਆ ਨਾ, ਤੇ ਉਹ ਤਕਲੀਫ ਸਾਡੀ ਤਕਲੀਫਾਂ ਨਾਲੋਂ ਵੱਡੀ ਹੈਗੀ ਆ। ਸਾਰੇ ਬੋਲੋ ਹਾਲੇਲੂਇਆ। ਖਾਂਸੀ ਦੂਰ ਕਰਨ ਲਈ ਨਹੀਂ, ਤੁਹਾਨੂੰ ਸਵਰਗ ਵਿੱਚ ਲਿਜਾਣ ਲਈ ਪਰਮੇਸ਼ਵਰ ਨੇ ਬੁਲਾਇਆ ਹੈਗਾ ਹੈ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਕੀ ਸਮਝੇ ਗੱਲ? ਫਾਈਟ ਕਰਨੀ ਹੈ। ਪਰਮੇਸ਼ਵਰ ਜਾਣ ਬੁੱਝ ਕੇ ਸ਼ੈਤਾਨ ਨੂੰ ਭੇਜਦਾ ਹੈ ਤੁਹਾਡੇ ਕੋਲ ਕਿ ਇਹ ਲੜਨ ਤੇ ਜਿੱਤਣ। ਸਾਰੇ ਬੋਲੋ ਹਾਲੇਲੂਇਆ। ਇਹ ਲੜਨ ਤੇ ਜਿੱਤਣ। ਤੁਸੀਂ ਪ੍ਰਾਰਥਨਾ ਕਰੋਗੇ।